ਇਹ ਜਿਹੜਾ ਮਹਿਕਮਾ ਹੈ, ਸੱਭਿਆਚਾਰ ਜਿਹੜਾ ਮਹਿਕਮਾ ਹੈ, ਸੈਰ ਸਪਾਟਾ ਤੇ ਸੱਭਿਆਚਾਰ ਮਹਿਕਮਾ, ਇਸ ਮਹਿਕਮੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਉੱਤੇ ਚੱਲ ਰਹੇ ਹੁੰਦੇ ਨੇ। ਸੋ ਉੱਥੇ ਧਾਰਮਿਕ ਸੰਸਥਾਵਾਂ ਦੇ ਕੰਮ ਚੱਲਦੇ ਹੋਣ ਕਰਕੇ ਅੱਗੇ ਨੂੰ ਕਿਸੇ ਕਿਸਮ ਦੀ ਕੋਈ ਤਸਵੀਰਾਂ ਦੇ ਵਿੱਚ ਕੁਤਾਹੀ ਨਾ ਹੋਵੇ, ਕੋਈ ਮਰਿਆਦਾ ਦੇ ਵਿੱਚ ਕੁਤਾਹੀ ਨਾ ਹੋਵੇ ਜਾਂ ਕਿਸੇ ਕਿਸਮ ਦੀ ਹੋਰ ਵੀ ਕੋਈ ਗਲਤੀ ਨਾ ਹੋ ਜਾਵੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਇੱਕ ਤਾਂ ਇਸ ਮਹਿਕਮੇ ਦੇ ਵਿੱਚ ਮੈਂ ਬੇਨਤੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ, ਮਤਲਬ ਕਿ ਅਫਸਰ ਹੈ ਜਿਹੜਾ ਉਹ ਸਿਆਣਾ ਕੋਈ ਐਸਾ ਬੰਦਾ ਲਗਾਵਾਂਗੇ ਜਿਸ ਬੰਦੇ ਨੂੰ ਇਹਦੇ ਬਾਰੇ ਚ ਨੌਲੇਜ ਹੋਵੇ। ਦੂਸਰਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਵੀ ਬੇਨਤੀ ਜਾ ਕੇ ਕਰੂੰਗਾ ਕਿ ਆਪਾਂ ਜਿਵੇਂ